ਇਹ ਮਹਿਰਿਆਂ ਦੇ ਘਰ ਦਾ ਜਨਮ। ਜਾਤਾਂ ਪਾਤਾਂ ਆਪਾਂ ਨਹੀਂ ਮੰਨਦੇ, ਪਰ ਉਸ ਬਰਾਦਰੀ ਨੂੰ ਭਾਗ ਲਾਏ ਆ ਇਹਨਾਂ ਨੇ, ਸੇਵਾ ਕਰਕੇ ਮਾਣ ਵਧਾਇਆ, ਉੱਚਿਆਂ ਕੀਤਾ, ਸਿਖਾਇਆ। ਪਿਆਰ ਕਰਨ ਵਾਲਾ ਕੋਈ ਵੀ ਹੋ ਸਕਦਾ, ਜਾਤ ਨਹੀਂ ਵੇਖਦਾ, ਪਿਆਰ ਕਰਨ ਵਾਲਾ ਪ੍ਰੇਮੀ ਕੋਈ ਵੀ ਹੋ ਸਕਦਾ, ਕਿਸੇ 'ਚ ਵੀ ਪ੍ਰੇਮ ਦੀ ਕਣੀ ਆ ਸਕਦੀ ਹੈ। ਤੇ ਬਾਬਾ ਮੋਤੀ ਰਾਮ ਜੀ ਅਠਾਰਾਂ ਸਾਲ ਦੇ ਸੀ ਜਦੋਂ ਵਜੀਦੇ ਦੀ ਸੇਵਾ 'ਚ ਆਏ ਸੀ। ਧਿਆਨ ਨਾਲ ਸੁਣਿਓ, ਵਜੀਦ ਖਾਨ ਦੀ ਡਿਊਟੀ ਕਰਨ ਲੱਗੇ ਸੂਬਾ ਸਰਹੰਦ, ਸਰਹੰਦ ਵਿੱਚ ਡਿਊਟੀ ਕਰਦੇ ਸੀ ਅਠਾਰਾਂ ਸਾਲ ਦੇ। ਚਾਲੀ ਸਾਲ ਦੀ ਉਮਰ ਹੋ ਗਈ, ਬਾਈ ਸਾਲ ਹੋ ਗਏ ਡਿਊਟੀ ਕਰਦਿਆਂ। ਵਿਆਹੇ ਹੋਏ ਨੇ, ਘਰ ਵਾਲੀ ਦਾ ਨਾਂ ਹੈ ਬੀਬੀ ਭੋਲੀ ਤੇ ਪੁੱਤ ਇੱਕ ਹੈ ਜਿਹਦਾ ਨਾਂ ਨਰੈਣਾ। ਇੱਕ ਪੁੱਤ ਹੈ ਨਰੈਣਾ। ਪਿਤਾ ਚੜ੍ਹਾਈ ਕਰ ਗਏ ਆ, ਬੁੱਢੜੀ ਮਾਂ ਹੈ ਘਰ 'ਚ, ਇੱਕ ਆਪ ਹੈ, ਇੱਕ ਘਰ ਵਾਲੀ ਹੈ, ਇੱਕ ਪੁੱਤ ਹੈ। ਇੰਨੇ ਹੀ ਜੀ ਨੇ ਘਰ ਦੇ, ਚਾਰ। ਤੇ ਬਾਬਾ ਮੋਤੀ ਰਾਮ ਦਾ ਘਰ ਵੀ ਉੱਥੇ ਹੀ ਹੈ ਸਰਹੰਦ। ਤੇ ਡਿਊਟੀ ਪਤਾ ਕੀ ਹੈ? ਹਿੰਦੂ ਕੈਦੀ ਨੇ ਜਿਹੜੇ, ਹਿੰਦੂ ਕੈਦੀ, ਮੁਸਲਮਾਨ ਕੈਦੀਆਂ ਦਾ ਖਾਣਾ ਕੋਈ ਹੋਰ ਬਣਾਉਂਦਾ ਹੈ। ਸਰਹੰਦ ਵਿੱਚ ਜਿਹੜੇ ਹਿੰਦੂ ਕੈਦੀ ਕੈਦ ਹੁੰਦੇ ਸੀ ਉਹਨਾਂ ਨੂੰ ਰੋਟੀ ਖਵਾਉਣੀ, ਰੋਟੀ ਬਣਾਉਣੀ, ਖਾਣਾ ਬਣਾਉਣਾ, ਉਹਨਾਂ ਨੂੰ ਰੋਟੀ ਖਵਾਉਣੀ। ਮੋਤੀ ਰਾਮ ਜੀ ਨੂੰ ਦੱਸਿਆ, ਬਾਬਾ ਮੋਤੀ ਰਾਮ, ਅੱਜ ਤਿੰਨ ਕੈਦੀ ਨਵੇਂ ਆਏ ਐ। ਕਹਿੰਦਾ ਸਾਰਾ ਘੁੰਮ ਕੇ ਆਇਆ, ਗੇੜੇ ਦੇ ਕੇ ਆਇਆ, ਮੈਂ ਤੇ ਕਿਤੇ ਨਹੀਂ ਵੇਖੇ। ਸਾਰੀ ਜੇਲ੍ਹ ਵਿੱਚ ਗਿਆ, ਸਾਰੀਆਂ ਕੋਠੜੀਆਂ 'ਚ ਗਿਆ, ਸਾਰਿਆਂ ਨੂੰ ਖਾਣਾ ਖਵਾ ਕੇ ਆਇਆ, ਕਿਹੜੇ ਕੈਦੀ ਨਵੇਂ ਆਏ ਐ? ਉਹ ਗਿਆਰਾਂ ਪੋਹ ਸੀ। ਕਹਿਣ ਲੱਗੇ ਕੈਦੀ ਆਏ ਐ, ਇੱਥੇ ਕੈਦ ਨਹੀਂ ਕੀਤੇ। ਕਹਿੰਦੇ ਕਿੱਥੇ ਕੈਦ ਕੀਤੇ ਐ? ਕਹਿੰਦੇ ਠੰਡੇ ਬੁਰਜ 'ਚ ਕੈਦ ਨੇ, ਉੱਤੇ ਜਾਣਾ ਪੈਣਾ। ਤੇ ਫੇਰ ਬਾਬਾ ਮੋਤੀ ਰਾਮ ਜੀ ਉੱਤੇ ਪਹੁੰਚੇ। ਕਿਹੜੇ ਕੈਦੀ ਆਏ ਆ, ਬੜਾ ਵੇਖ ਕੇ ਆਵਾਂ। ਉਹ ਜਦੋਂ ਗਏ ਤੇ ਜਾ ਕੇ ਵੇਖਿਆ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ। ਇਹ ਹੁਣ ਇਹਨਾਂ ਦੇ ਉਹ ਖੂਨ ਦੇ ਵਿੱਚ ਪ੍ਰੇਮ ਪਿਤਾ ਲੱਗੇ ਹੋਏ ਸੀ। ਤੇ ਬਾਬੇ ਮੋਤੀ ਰਾਮ ਨੇ ਜਾ ਕੇ ਚਰਨਾਂ ਤੇ ਮੱਥਾ ਟੇਕਿਆ ਮਾਤਾ ਜੀ ਦੇ ਤੇ ਸਾਹਿਬਜ਼ਾਦਿਆਂ ਦੇ।
ਤੇ ਕਹਿਣ ਲੱਗਾ, ਮੇਰੀ ਡਿਊਟੀ ਹੈ ਜੀ ਇੱਥੇ ਪ੍ਰਸ਼ਾਦੇ ਦੀ, ਲੰਗਰ ਖਵਾਉਣਾ ਮੈਂ ਸਾਰੇ ਕੈਦੀਆਂ ਨੂੰ। ਮੈਨੂੰ ਪਤਾ ਲੱਗਿਆ ਨਵੇਂ ਕੈਦੀ ਆਏ ਐ, ਹਾਲ ਵੇਖ ਕੇ ਰੋਣ ਲੱਗ ਪਿਆ ਭੁੱਬਾਂ ਮਾਰ ਮਾਰ ਕੇ। ਕਹਿੰਦੇ ਆ ਤੇ ਸਰੀਰ ਦਾ ਥੋੜਾ ਜਿਹਾ ਭਾਰਾ ਸੀ ਮੋਤੀ ਰਾਮ, ਭੁੱਬਾਂ ਮਾਰ ਮਾਰ ਕੇ ਰੋਵੇ। ਕਹਿੰਦਾ ਮਾਤਾ ਜੀ ਆਹ ਹਾਲ ਮੈਨੂੰ ਵੇਖਣਾ ਪੈਣਾ ਸੀ, ਮੇਰੀ ਡਿਊਟੀ ਪ੍ਰਸ਼ਾਦੇ ਦੀ ਹੈ, ਮੈਂ ਪ੍ਰਸ਼ਾਦਾ ਲਿਆਵਾਂ ਤੁਹਾਡੇ ਲਈ। ਮਾਤਾ ਜੀ ਕਹਿਣ ਲੱਗੇ, ਤੂੰ ਆਇਆ ਹੈ, ਚੰਗੀ ਗੱਲ ਹੈ, ਪਰ ਮੈਂ ਤੇ ਮੇਰੇ ਬੱਚਿਆਂ ਨੇ ਲੰਬਾ ਸਫ਼ਰ ਕਰਨਾ ਹੈ। ਤੇ ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਗੁਰਮੁਖੋ, ਜੇ ਲੰਬਾ ਸਫ਼ਰ ਕਰਨਾ ਹੋਵੇ ਨਾ, ਫਿਰ ਭਟੂਰੇ ਨਹੀਂ ਖਾ ਕੇ ਜਾਈਦੇ, ਫਿਰ ਪਕੌੜੇ ਖਾ ਕੇ ਨਹੀਂ ਲੰਬੇ ਸਫ਼ਰ ਤੇ ਜਾਈਦਾ। ਸਫ਼ਰ ਲੰਬਾ ਕਰਨਾ ਹੋਵੇ ਤੇ ਭੋਜਨ ਸਾਦਾ ਤੇ ਠੀਕ ਭੋਜਨ ਕਰਕੇ ਜਾਈਦਾ। ਤੇ ਮਾਤਾ ਜੀ ਕਹਿਣ ਲੱਗੇ, ਅਸੀਂ ਤੇ ਉਸ ਯਾਤਰਾ ਤੇ ਜਾਣਾ ਹੈ ਜਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਜਿਹਦੇ ਕੋਹ ਨਹੀਂ ਗਿਣੇ ਜਾਂਦੇ, ਅਸੀਂ ਉਹ ਯਾਤਰਾ ਤੇ ਜਾਣਾ ਹੈ। ਫੇਰ ਕਹਿੰਦੇ ਫਿਰ ਇਸ ਪਾਪੀਆਂ ਦੇ ਘਰ ਦਾ ਨਹੀਂ ਖਾ ਕੇ ਜਾ ਸਕਦੇ, ਇਹ ਨਹੀਂ ਖਾਣਾ। ਮਾਤਾ ਜੀ ਥੋੜਾ ਜਿਹਾ ਕਹਿੰਦੇ ਨਹੀਂ ਛਕਣਾ ਗੱਗੂ, ਆਇਆ ਤੇਰੀ ਡਿਊਟੀ ਹੈ, ਤੂੰ ਫਰਜ਼ ਨਿਭਾ ਰਿਹਾ, ਪਰ ਮੈਂ ਤੇ ਮੇਰੇ ਪੋਤਿਆਂ ਨੇ ਇਹ ਨਹੀਂ ਖਾਣਾ। ਬੱਚਿਆਂ ਨੂੰ ਨਹੀਂ ਪਤਾ, ਇਹ ਹਾਂ ਵੀ ਕਰ ਦੇਣ, ਪਰ ਮੈਂ ਮੂੰਹ 'ਚ ਨਹੀਂ ਪਾਉਣਾ ਇਹਨਾਂ ਦੇ, ਮੈਂ ਰੋਕ ਵੀ ਦਿਆਂਗੇ ਵੀ ਖਾਣਾ ਨਹੀਂ। ਖਾਣੇ ਦਾ ਅਸਰ ਹੁੰਦਾ ਗੁਰਮੁਖੋ, ਜਿਹਦੇ ਘਰ ਦੀ ਰੋਟੀ ਖਾਈਏ ਮਾੜਾ ਜਿਹਾ ਵੇਖ ਪਰਖ ਲਿਆ ਕਰੋ। ਆ ਸਾਡੇ ਸੱਜਣ ਆ ਰਸੋਈ 'ਚ ਮੁੰਡੇ ਸਾਡੇ ਪ੍ਰਸ਼ਾਦਾ ਮੇਰਾ ਵੀ ਬਣਾਉਣਗੇ ਨਾ, ਤੇ ਸਾਡੇ ਇੱਕ ਬੜੇ ਗੁਰਮੁਖ ਸੱਜਣ ਨੇ, ਕਰਮ ਧਰਮ ਵਾਲੇ ਐ, ਜੁੜੀ ਰੂਹ ਜੁੜੀ ਸੇਵਾ ਵਾਲੇ। ਤੇ ਮੈਂ ਆਪਣੇ ਸਿੰਘ ਨੂੰ ਕਿਹਾ ਵੀ ਜੇ ਮਿਰਚ ਵੀ ਪੈਣੀ ਹੈ ਨਾ ਮਾੜੀ ਜੀ, ਉਹ ਵੀ ਉਹਦੇ ਘਰੋਂ ਆਉਣੀ ਚਾਹੀਦੀ ਹੈ, ਹੋਰ ਨਾ ਕਿਸੇ ਦੇ ਘਰੋਂ ਲਿਆਈ। ਮੇਰਾ ਖਾਣਾ ਬਣੇ ਤੇ ਉੱਥੋਂ ਹੀ ਬਣਨਾ ਚਾਹੀਦਾ, ਉੱਥੋਂ ਹੀ ਆਵੇ, ਇੱਕ ਚਮਚਾ ਵੀ ਕਿਸੇ ਚੀਜ਼ ਦਾ ਹੋਰ ਨਾ ਕਿਤੋਂ ਵਰਤੀ। ਇਹ ਖਾਣੇ ਨੇ ਤੁਸੀਂ ਬਣਨਾ, ਤੁਸੀਂ ਕੱਲ ਸੁਣਿਆ ਨਾ ਵੀ ਗਾਜਰਾਂ ਗੋਭੀ ਤੁਸੀਂ ਬਣੇ ਹੋ, ਤੇ ਜਿੱਦਾਂ ਦਾ ਭੋਜਨ ਹੱਥ ਲੱਗਿਆ, ਕਿੱਦਾਂ ਦੇ ਬੰਦਿਆਂ ਦੇ ਹੱਥੋਂ ਆਇਆ, ਇਹ ਤੁਹਾਡੇ ਸਰੀਰ ਤੇ ਤੁਹਾਡੇ ਮਨ ਤੇ ਅਸਰ ਕਰਦਾ ਹੈ। ਬਹੁਤ ਵਿਗੜੇ ਬੰਦੇ ਦੇ ਘਰ ਦੀ ਰੋਟੀ ਖਾ ਲੈ, ਤੇਰਾ ਮਨ ਨਹੀਂ ਟਿਕਣਾ ਪਾਠ ਵਿੱਚ।
ਸੱਚਾ ਸੁੱਚਾ ਬੰਦਾ ਉਹਦੇ ਘਰ ਦਾ ਖਾਣਾ ਖਾਣਾ ਹੈ, ਤੇਰੇ ਮਨ ਤੇ ਉਹਦਾ ਅਸਰ ਹੁੰਦਾ ਹੈ। ਭੋਜਨ ਖਾਣ ਲੱਗਿਆ ਬਹੁਤ ਅਵੇਅਰ ਰਹਿਣਾ ਚਾਹੀਦਾ ਹੈ। ਰੋਟੀ ਖਾਣ ਲੱਗਿਆ ਪ੍ਰਸ਼ਾਦਾ ਜਿਹੜਾ ਹੱਕ ਸੱਚ ਦਾ, ਉਹਦਾ ਅਸਰ ਹੈ। ਚੰਗੇ ਜੀਵਨ ਵਾਲੇ ਬੰਦੇ ਦੇ ਘਰ ਦਾ ਬਣਿਆ ਖਾਣਾ, ਬਹੁਤ ਗਲਤ ਬੰਦੇ ਦੇ ਹੱਥ ਦੀ ਰੋਟੀ ਖਾਂਦੇ ਆ, ਦੋ ਨੰਬਰ ਦੀ ਕਮਾਈ ਦਾ ਖਾਣਾ ਖਾਓਗੇ, ਮਨ ਨਹੀਂ ਟਿਕੇਗਾ, ਉਹਦੇ ਤੇ ਵੀ ਅਸਰ ਹੈ। ਮਾਤਾ ਜੀ ਕਹਿੰਦੇ ਮੈਂ ਨਾ ਖਾਣਾ ਹੈ, ਨਾ ਮੈਂ ਸਾਹਿਬਜ਼ਾਦਿਆਂ ਨੂੰ ਛਕਣ ਛਕਣ ਦੇਣਾ। ਮੋਤੀ ਰਾਮ ਰੋਣ ਲੱਗ ਪਿਆ, ਕਹਿੰਦਾ ਏਦਾਂ ਮੈਂ ਕਿਵੇਂ ਛੱਡ ਜਾਂ, ਚਲੋ ਛੱਡੋ। ਵਾਪਸ ਮੋਤੀ ਰਾਮ ਜੀ ਆਏ। ਇਹਨਾਂ ਦੀ ਮਾਤਾ ਵੇਟ ਕਰਦੀ ਸੀ, ਘਰ ਵਾਲੀ ਵੇਟ ਕਰਦੀ ਸੀ, ਭੋਲੀ ਬੈਠੀ ਨਾ ਹੀ ਨਾਲ ਨਰੈਣਾ ਪੁੱਤ, ਸੱਤ ਸਾਲ ਦਾ ਪੁੱਤ, ਉਹ ਵੀ ਵੇਟ ਕਰਦਾ ਹੈ, ਬਾਪੂ ਆਊਗਾ ਇਕੱਠੇ ਰੋਟੀ ਖਾਵਾਂਗੇ। ਪਿਤਾ ਜੀ ਆਏ, ਚਾਰੇ ਜੀ ਇਕੱਠੇ ਬਹਿ ਗਏ, ਖਾਣਾ ਲੱਗ ਗਿਆ, ਐਦਾਂ ਸਾਰਿਆਂ ਨੂੰ ਵਰਤਾਤਾ, ਸਾਰੇ ਛਕਣ ਲੱਗੇ। ਮੋਤੀ ਰਾਮ ਨੇ ਗਰਾਹੀ ਤੋੜੀ, ਮੂੰਹ ਦੇ ਨੇੜੇ ਲਿਆਇਆ, ਬਾਬਾ ਮੋਤੀ ਰਾਮ ਉੱਥੇ ਹੀ ਰੁਕ ਗਿਆ। ਕਹਿੰਦੇ ਪੁੱਤ ਖਾਂਦਾ ਨਹੀਂ? ਮਾਂ ਕਹਿੰਦੀ ਪੁੱਤ ਰੋਟੀ ਨਹੀਂ ਖਾਂਦਾ, ਅੱਸੀ ਸਾਲ ਦੀ ਸੀ, ਪੁੱਤ ਰੋਟੀ ਨਹੀਂ ਖਾਂਦਾ। ਤੇ ਮੋਤੀ ਰਾਮ ਕਹਿਣ ਲੱਗਾ ਮਾਤਾ ਜੀ ਨਹੀਂ ਕਰਦਾ। ਤੇ ਮਾਵਾਂ ਸਮਝ ਜਾਂਦੀਆਂ ਵੀ ਕੀ ਹੋਇਆ, ਮਾਂ ਜ਼ਿਆਦਾ ਸਮਝਦੀ ਏ ਵੀ ਕੀ ਹੋਇਆ ਮੇਰੇ ਪੁੱਤ ਨੂੰ ਰੋਟੀ ਨਹੀਂ ਖਾਂਦਾ। ਤੇ ਕਹਿਣ ਲੱਗਾ ਮਾਂ ਅੱਜ ਨਵੇਂ ਤਿੰਨ ਕੈਦੀ ਆਏ ਐ, ਭੁੱਖੇ ਐ। ਕਹਿੰਦੀ ਅੱਜ ਤੱਕ ਬੜੇ ਕੈਦੀ ਆਏ, ਭੁੱਖੇ ਰਹੇ, ਰੱਜੇ ਰਹੇ, ਤੂੰ ਤੇ ਰੋਟੀ ਖਾਨਾ ਹੈ, ਬਾਈ ਸਾਲ ਦਾ ਨੌਕਰੀ ਕਰਦਾ, ਤੈਨੂੰ ਹੁਣ ਕੀ ਹੋਇਆ? ਕਹਿਣ ਲੱਗਾ ਮਾਤਾ ਤੈਨੂੰ ਪਤਾ ਕੈਦੀ ਕੌਣ ਨੇ? ਕਹਿੰਦੇ ਕੌਣ ਨੇ? ਕਹਿੰਦੇ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਮਾਂ ਹੈ ਤੇ ਗੁਰੂ ਗੋਬਿੰਦ ਸਿੰਘ ਸਾਡੀ ਜਾਨ ਹੈ, ਕਲਗੀਧਰ ਨਾਲ ਅਸੀਂ ਪਿਆਰ ਬਹੁਤ ਕਰਦੇ ਹਾਂ। ਤੂੰ ਤੇ ਸਾਖੀਆਂ ਸੁਣਾਈਆਂ, ਉਹਨਾਂ ਦੀਆਂ ਗੱਲਾਂ ਸੁਣਾਈਆਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ, ਤੇ ਉਹਨਾਂ ਦੀ ਘਰ ਵਾਲੀ ਮਾਤਾ ਗੁਜਰੀ ਕੈਦ ਕੈਦ ਹੈ ਤੇ ਨਿੱਕੇ ਨਿੱਕੇ ਬੱਚੇ ਕਲਗੀਧਰ ਦੇ ਬੱਚੇ ਆਏ ਅੱਜ। ਕੈਦੀ ਤੇ ਆਉਂਦੇ, ਪਰ ਇਹ ਨਵੇਂ ਕੈਦੀ ਜਿਹੜੇ ਆਏ ਐ ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈ। ਤੇ ਮੋਤੀ ਰਾਮ ਜੀ ਨੇ ਜਦੋਂ ਸਾਰੀ ਗੱਲ ਦੱਸੀ, ਮਾਤਾ ਨੇ ਵੀ ਰੋਟੀ ਛੱਡਤੀ ਉੱਥੇ, ਘਰ ਵਾਲੀ ਵੀ ਕਹਿੰਦੀ ਹੈ ਗੁਰੂ ਸਾਹਿਬ ਦੇ ਬੱਚੇ ਕਹਿੰਦੇ ਆਏ ਆ, ਮੱਥਾ ਟੇਕ ਕੇ ਆਇਆ ਤੇ ਖਾਣਾ ਖਵਾਇਆ ਕਿਉਂ ਨਹੀਂ? ਉਹ ਕਹਿੰਦੇ ਖਾਣਾ ਨਹੀਂ ਇਹਦੇ ਘਰ ਦਾ। ਕਹਿੰਦੇ ਫੇਰ? ਕਹਿੰਦੇ ਇਹਦੇ ਘਰ ਦਾ ਨਹੀਂ ਖਾਣਾ। ਘਰ ਵਾਲੀ ਕਹਿਣ ਲੱਗੀ ਉਹਦੇ ਘਰ ਦਾ ਨਹੀਂ ਖਾਣਗੇ, ਸਾਡੇ ਘਰ ਦਾ ਤੇ ਖਾ ਲੈਣਗੇ ਨਾ, ਦੁੱਧ ਪੀ ਲੈਣਗੇ। ਇੱਥੇ ਸੁਣਿਓ, ਦੁੱਧ ਪੀ ਲੈਣਗੇ। ਘਰ ਵਾਲੀ ਕੰਨੀ ਵੇਖ ਕੇ, ਪੁੱਤ ਕੰਨੀ ਵੇਖ ਕੇ ਕਹਿਣ ਲੱਗਾ ਭਗਵਾਨ ਨੇ ਦੁੱਧ ਲੈ ਜਾਣਾ, ਮਹਿੰਗਾ ਬਹੁਤ ਪੈ ਜਾਣਾ, ਇਹ ਦੁੱਧ ਮਹਿੰਗਾ ਬਹੁਤ ਪੈ ਜਾਣਾ, ਲੈ ਜਾਣਾ।
ਘਰ ਵਾਲੀ ਕਹਿੰਦੀ ਕਿੰਨਾ ਕੁ ਮਹਿੰਗਾ ਪੈ ਜੂ? ਕਹਿੰਦੇ ਇਹ ਇੰਨਾ ਮਹਿੰਗਾ ਹੈ, ਸਾਨੂੰ ਜਾਨਾਂ ਦੇਣੀਆਂ ਪੈਣਗੀਆਂ ਆਪਣੀਆਂ, ਇਹ ਤੋਂ ਥੱਲੇ ਨਹੀਂ ਸਰਨਾ, ਇਹਨਾਂ ਦੀਆਂ ਨਜ਼ਰਾਂ 'ਚ ਆ ਜਾਣਾ ਆਪਾਂ, ਤੇ ਇਹ ਮਹਿੰਗਾ ਬਾਹਲਾ ਪਊ, ਵੇਖ ਲੈ ਫਿਰ। ਘਰ ਵਾਲੀ ਪੁੱਤ ਕੰਨੀ ਵੇਖੇ, ਪਤੀ ਕੰਨੀ ਵੇਖੇ, ਮਾਂ ਨਾਲ ਹੈ। ਕਹਿਣ ਲੱਗੇ ਜੀ ਜਿੰਨਾ ਮਰਜ਼ੀ ਮਹਿੰਗਾ ਪੈ ਜੇ ਜਾਓ। ਦੁੱਧ ਬਣਾਇਆ ਘਰ ਦਾ, ਤੇ ਬਣਾ ਕੇ ਦੁੱਧ ਗੜਵੇ ਚ ਪਾਤਾ, ਗਲਾਸ ਦੇ ਦਿੱਤੇ ਨਾਲ। ਉਹ ਗਲਾਸ ਅਜੇ ਵੀ ਪਏ ਆ ਉੱਥੇ ਬਾਬਾ ਮੋਤੀ ਰਾਮ ਦੇ ਗੁਰਦੁਆਰੇ। ਸਾਡੇ ਜਿਹੜੇ ਦੀਵਾਨ ਲੱਗਣੇ ਨਾ ਫਤਿਹਗੜ੍ਹ ਸਾਹਿਬ, ਬਾਬਾ ਮੋਤੀ ਰਾਮ ਦੇ ਗੁਰਦੁਆਰੇ ਦੇ ਨਾਲ ਹੈ ਜਿਹੜੀ ਜਗ੍ਹਾ ਜਿੱਥੇ ਲੱਗਣੇ, ਪੰਡਾਲ ਲੱਗਣਾ, ਤੇ ਉੱਥੇ ਗਲਾਸ ਅਜੇ ਵੀ ਪਏ ਐ। ਉਹ ਦੋ ਗਲਾਸ ਤੇ ਗੜਵਾ। ਅਸੀਂ ਕਵਿਤਾ ਬੜੀ ਪਿਆਰੀ ਪੜ੍ਹਦੇ ਹੁੰਦੇ ਰਹੇ ਆਂ, ਛਕੋ ਛਕਾਓ ਲਾਲਾਂ ਨੂੰ। ਚਲੋ ਇਹ ਤੇ ਨਹੀਂ ਹੁਣ ਪੜ੍ਹਨ ਦਾ ਟਾਈਮ, ਬਸ ਮੈਂ ਗੱਲ ਖਤਮ ਕਰਨ ਲੱਗਿਆ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਤੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਕੈਦ ਨੇ, ਤੇ ਕਹਿੰਦੇ ਸਿਪਾਹੀਆਂ ਨੇ ਹੁਣ ਜਾਣ ਨਹੀਂ ਦੇਣਾ, ਅੱਗੇ ਤੇ ਡਿਊਟੀ ਦਿਨੇ ਤੇ ਡਿਊਟੀ ਸੀ, ਦਿਨੇ ਤੇ ਮੈਂ ਜਾ ਸਕਦਾ ਸੀ, ਰਾਤ ਨੂੰ ਕਿਵੇਂ ਜਾਵਾਂ? ਘਰ ਵਾਲੀ ਕਹਿਣ ਲੱਗੀ ਖਰੀਦੇ ਜਾ ਸਕਦੇ ਨੇ, ਸਿਪਾਹੀਆਂ ਦਾ ਕਿਹੜਾ ਈਮਾਨ ਹੈ, ਇਹ ਬੰਦੇ ਇਦਾਂ ਦੇ ਹੀ ਨੇ, ਪਤਾ ਹੀ ਹੈ ਸਾਨੂੰ, ਤੂੰ ਐਂ ਕਰ। ਘਰ ਵਾਲੇ ਨੂੰ ਕਹਿੰਦੀ ਗਹਿਣੇ ਮੇਰੇ ਪੇਕਿਆਂ ਨੇ ਜੋ ਦਿੱਤੇ ਸਾਰੇ ਫੜਾ ਤੇ, ਚਾਂਦੀ ਦੇ ਥੋੜੇ ਬਹੁਤ ਸੋਨੇ ਦੇ, ਕਹਿੰਦੇ ਲੈ ਜਾਓ ਆ ਸਾਰੇ ਗਹਿਣੇ ਦਿਓ ਤੇ ਜਾਓ ਬੁਰਜ ਵਿੱਚ ਜਾਓ ਤੇ ਦੁੱਧ ਪਿਆ ਕੇ ਆਓ। ਗਹਿਣੇ ਪਹਿਰੇਦਾਰਾਂ ਨੂੰ ਦਿੱਤੇ ਤੇ ਮੋਤੀ ਰਾਮ ਨੇ ਦੁੱਧ ਦਾ ਗੜਵਾ ਹਾਜ਼ਰ ਕੀਤਾ। ਮਾਤਾ ਜੀ ਕਹਿੰਦੇ ਮੋਤੀ ਰਾਮ ਤੈਨੂੰ ਕਿਹਾ ਛਕਣਾ ਨਹੀਂ। ਮਾਤਾ ਜੀ ਇਹਦੇ ਘਰ ਦਾ ਨਹੀਂ, ਮੈਂ ਆਪਣੇ ਘਰ ਦਾ ਲਿਆਇਆ, ਮੇਰੇ ਘਰੋਂ ਦੁੱਧ ਆਇਆ, ਘਰ ਵਾਲੀ ਨੇ ਭੇਜਿਆ। ਰਾਤ ਵੇਲੇ ਤੈਨੂੰ ਕਿਵੇਂ ਆਉਣ ਦੇਤਾ? ਕਹਿੰਦੇ ਗਹਿਣੇ ਦੇ ਦਿੱਤੇ, ਗਹਿਣੇ ਦਿੱਤੇ ਆ। ਤੇ ਮਾਤਾ ਜੀ ਕਹਿਣ ਲੱਗੇ ਵੇ ਗੰਗੂ ਪੁੱਤ ਮਹਿੰਗਾ ਪੈ ਜਾਣਾ ਦੁੱਧ, ਇਹਨਾਂ ਨੂੰ ਪਤਾ ਲੱਗ ਗਿਆ ਔਖਾ ਹੋ ਜਾਣਾ ਹੈ। ਕਹਿਣ ਲੱਗਾ ਮਾਂ ਤੇਰੇ ਲਾਲਾਂ ਤੋਂ ਕੁਛ ਮਹਿੰਗਾ ਨਹੀਂ, ਕਲਗੀਆਂ ਵਾਲੇ ਤੋਂ ਕੁਛ ਮਹਿੰਗਾ ਨਹੀਂ, ਪਿਆਰ ਤੋਂ ਕੁਛ ਮਹਿੰਗਾ ਨਹੀਂ ਹੁੰਦਾ। ਆ ਧੀਆਂ ਨੂੰ ਲੋਕ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦਾ ਸਮਾਨ ਵੀ ਦੇ ਦੇਣਗੇ, ਕਹਿਣਗੇ ਧੀ ਤੋਂ ਕੁਛ ਮਹਿੰਗਾ ਨਹੀਂ, ਪੁੱਤਾਂ ਤੋਂ ਕੁਛ ਮਹਿੰਗਾ ਨਹੀਂ। ਪੁੱਤ ਕਹਿੰਦਾ ਦੋ ਲੱਖ ਦਾ ਮੋਟਰਸਾਈਕਲ ਲੈਣਾ ਹੈ, ਬੋਲਟ ਤੇ ਰਵਾਂਗਾ, ਆਪ ਸਾਰੀ ਜ਼ਿੰਦਗੀ ਸਾਈਕਲ ਚਲਾਇਆ ਹੋਵੇ, ਫਿਰ ਪੁੱਤ ਨੂੰ ਬੋਲਟ ਲੈ ਕੇ ਦਿੰਦਾ, ਕਹਿੰਦਾ ਪੁੱਤ ਤੋਂ ਕੁਛ ਮਹਿੰਗਾ ਨਹੀਂ। ਪਿਆਰ ਹੈ ਨਾ, ਤੇ ਪਿਆਰ 'ਚ ਜਾਨ ਹਾਜ਼ਰ ਕਰ ਦਿੰਦਾ ਬੰਦਾ। ਤੇ ਕਹਿਣ ਲੱਗਾ, ਮਾਤਾ ਪਤਾ ਮੈਨੂੰ ਵੀ ਆ, ਜੋੜ ਘਟਾਓ ਕਰੀ ਬੈਠੇ ਆ, ਹਿਸਾਬ ਕਿਤਾਬ ਲਾਈ ਬੈਠੇ ਆ, ਸਾਨੂੰ ਪਤਾ ਹੈ ਇਹ ਮਹਿੰਗਾ ਪੈਣਾ ਹੈ। ਫਿਰ ਇਹ ਮਹਿੰਗੀ ਵਸਤੂ ਹੈ, ਜਿਉਂਦੇ ਬੰਦਿਆਂ ਦੇ ਵਿੱਚ ਰਹਿੰਦੀ, ਇਹ ਮਹਿੰਗੀ ਵਸਤੂ ਹੈ ਸਿੱਖੀ। ਤੇ ਲਓ ਜੀ, ਫਿਰ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ, ਅਗਲਾ ਦਿਨ ਆਇਆ, ਫੇਰ ਦੁੱਧ ਛਕਾਇਆ, ਤੇਰਾਂ ਨੂੰ ਸ਼ਹੀਦ ਹੋ ਗਏ ਸਾਹਿਬਜ਼ਾਦੇ। ਇਹ ਪੰਜ ਪਿਆਰੇ ਸੀ ਨਾ, ਭਾਈ ਹਿੰਮਤ ਸਿੰਘ ਇਹਨਾਂ ਦੇ ਵਿੱਚ ਝੀਵਰ ਬਰਾਦਰੀ ਦੇ ਹੋਏ ਐ। ਹਿੰਮਤ ਸਿੰਘ ਜਗਨਨਾਥਪੁਰੀ ਤੋਂ ਆਏ ਸੀ। ਭਾਈ ਹਿੰਮਤ ਸਿੰਘ ਦੂਰ ਨੇੜੇ ਦੇ ਰਿਸ਼ਤੇਦਾਰ ਲੱਗਦੇ ਸੀ ਇਹਦੇ, ਮੋਤੀ ਰਾਮ ਜੀ ਦੇ ਰਿਸ਼ਤੇਦਾਰ ਲੱਗਦੇ ਸੀ ਹਿੰਮਤ ਸਿੰਘ, ਪਿਆਰੇ ਸੀ ਜਿਹੜੇ ਪੰਜ ਪਿਆਰਿਆਂ 'ਚ, ਉਹ ਵੀ ਰਿਸ਼ਤੇਦਾਰੀ 'ਚ ਸੀ। ਤੇ ਉਹ ਜਦੋਂ ਸਾਹਿਬਜ਼ਾਦੇ ਛੋਟੇ ਸ਼ਹੀਦ ਹੋ ਗਏ ਤੇ ਮੋਤੀ ਰਾਮ ਨੇ ਮੋਢਾ ਵੀ ਲਵਾਇਆ ਸੀ ਮਾਤਾ ਗੁਜਰ ਕੌਰ ਦੇ ਵਿਮਾਨ ਨੂੰ ਮੋਤੀ ਰਾਮ ਨੇ। ਇਹਦੇ ਚਾਚੇ ਦੇ ਪੁੱਤ ਨੇ ਫਿਰ ਸ਼ਿਕਾਇਤ ਕੀਤੀ, ਵਿੱਚ ਹੀ ਸ਼ਰੀਕ ਹੁੰਦੇ ਆ ਨਾ, ਉਹ ਰਿਸ਼ਤੇਦਾਰੀ ਦਾ ਮਾਮਲਾ ਸੀ, ਸੜਦਾ ਸੀ, ਉਸ ਬੰਦੇ ਨੇ ਸ਼ਿਕਾਇਤ ਕੀਤੀ, ਇਹਨੇ ਦੁੱਧ ਪਿਆਇਆ। ਲਓ ਜੀ, ਕੀਮਤ ਹੁਣ ਦੇਣੀ ਪਈ, ਦੁੱਧ ਪਹਿਲਾਂ ਛਕਾ ਦਿੱਤਾ, ਫਿਰ ਕੀਮਤ ਦੇਣੀ ਪਈ। ਤੇ ਕੀਮਤ ਕੀ ਦੇਣੀ ਪਈ? ਕੋਹਲੂ ਗੱਡੇ ਹੋਏ ਸੀ। ਕੋਹਲੂ ਜਾਣਦੇ ਹੋ? ਪੁਰਾਣੇ ਤੇਲ ਕੱਢਦੇ ਨੇ ਕੋਹਲੂਆਂ ਨਾਲ, ਸਰੋਂ ਕਢਾਉਣ ਜਾਂਦੇ ਹੋ, ਕੋਹਲੂ ਲੱਗਿਆ ਹੁੰਦਾ ਉੱਥੇ। ਤੇ ਬਸ ਫਿਰ ਉੱਥੇ ਏਦਾਂ ਚੱਕ ਲਿਆ, ਕਹਿੰਦੇ ਮੋਤੀ ਰਾਮਾ ਦੁੱਧ ਪਿਆਇਆ ਓਏ, ਤੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ, ਸਪੋਲੀਆਂ ਨੂੰ ਦੁੱਧ ਪਿਆਇਆ। ਐਦਾਂ ਜਦੋਂ ਕਿਹਾ, ਮਾਤਾ ਗੁਜਰ ਕੌਰ ਵੀ ਸ਼ਹੀਦ ਹੋ ਗਏ, ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਤੇ ਮੋਤੀ ਰਾਮ ਇੱਕਦਮ ਮੰਨ ਗਿਆ, ਕਹਿੰਦਾ ਜੀ ਪਿਆਇਆ ਹੈ। ਕਹਿੰਦੇ ਸਪੋਲੀਏ ਸਪਾਲੀਏ ਨਾ ਕਹੋ, ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਤੇ ਮਾਣ ਹੈ ਮੈਨੂੰ, ਮੈਂ ਇਹ ਸੇਵਾ ਕੀਤੀ ਹੈ, ਮਾਣ ਹੈ। ਬਾਈ ਸਾਲ ਲਾਤੇ ਇੱਥੇ, ਪਰ ਆ ਮੈਂ ਅਸਲ ਜ਼ਿੰਦਗੀ 'ਚ ਕੰਮ ਕੀਤਾ, ਸੇਵਾ ਕੀਤੀ ਹੈ। ਕਹਿੰਦੇ ਫਿਰ ਇੱਕੋ ਹੀ ਤਰੀਕਾ, ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ, ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ, ਹਿੰਦੂ ਐ, ਹਿੰਦੂ ਕੈਦੀਆਂ ਦੀ ਕਰਦਾ ਸੇਵਾ, ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ, ਅੱਜ ਕਹਿੰਦੇ ਆ ਇਸਲਾਮ ਕਬੂਲ ਲੈ। ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ, ਪਹਿਲਾਂ ਤੇ ਕਬੂਲ ਲੈਂਦਾ, ਸਾਹਿਬਜ਼ਾਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਹੁਣ ਆ ਤਾਜ਼ਾ ਤਾਜ਼ਾ ਮੱਥਾ ਟੇਕਿਆ, ਦੋ ਦਿਨ ਹੋਏ ਐ। ਤੇ ਮਾਤਾ ਗੁਜਰ ਕੌਰ ਨੇ ਕਿਹਾ ਸੀ ਔਖਾ ਹੋਣਾ, ਮਹਿੰਗਾ ਹੋਣਾ। ਤੇ ਇਹਨੇ ਕਿਹਾ ਸੀ ਮਾਤਾ ਇੱਕ ਵਾਰੀ ਸਿਰ ਤੇ ਹੱਥ ਰੱਖ ਦੇ, ਕੁਛ ਮਹਿੰਗਾ ਨਹੀਂ। ਮਾਤਾ ਗੁਜਰੀ ਨੂੰ ਕਿਹਾ ਸਿਰ ਤੇ ਹੱਥ ਰੱਖ। ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਨੂੰ ਮੱਥਾ ਟੇਕਿਆ ਸੀ ਇਹਨੇ। ਕਹਿਣ ਲੱਗਾ ਹੁਣ ਤੇ ਕੁਛ ਮਹਿੰਗਾ ਨਹੀਂ। ਓਏ ਤੈਨੂੰ ਡਰ ਡੁਰ ਨਹੀਂ ਲੱਗਦਾ? ਕਹਿੰਦੇ ਹੁਣ ਨਹੀਂ ਡਰਦਾ ਕੋਈ ਨਹੀਂ। ਜਦੋਂ ਨਿੱਕੇ ਨਿੱਕੇ ਸਾਹਿਬਜ਼ਾਦੇ ਕਾਇਮ ਹੋ ਕੇ ਉਹ ਸਾਡੇ ਅੱਖਾਂ ਸਾਹਮਣੇ ਕੋਈ ਬੜਕ ਵਿਖਾ ਜੇ ਨਾ, ਤਾਂ ਬਾਕੀਆਂ 'ਚ ਵੀ ਬੜਕ ਆ ਜਾਂਦੀ ਹੁੰਦੀ। ਦੋ ਦਿਨ ਪਹਿਲਾਂ ਤੇ ਸ਼ਹੀਦ ਹੋਏ ਸੀ, ਇਹ ਤੇ ਵੈਸੇ ਹੀ ਜਾਨ ਐ ਦੁਨੀਆ ਹੋਈ ਪਈ ਸੀ ਵੀ ਖਤਮ ਹੋ ਜਾ ਯਾਰ, ਹੁਣ ਮਰ ਜਾ, ਐਡੇ ਇਹੋ ਜਿਹਾ ਕਹਿਰ ਹੋ ਗਿਆ ਇੱਥੇ। ਕਹਿੰਦੇ ਤੁਸੀਂ ਹੁਣ ਜਾਨ ਕੀ ਪਿਆਰੀ ਲੱਗਣੀ ਹੈ ਸਾਨੂੰ। ਤੇ ਗੱਲ ਮੁਕਾਈਏ, ਸਾਹਿਬ ਉਸ ਵੇਲੇ ਹੁਕਮ ਇਹ ਹੋਇਆ ਕੋਹਲੂ ਚ ਇਹਦਾ ਟੱਬਰ ਪੀੜੋ। ਲੈ ਕੇ ਗਏ, ਕੋਹਲੂ ਗੱਡਿਆ ਹੋਇਆ ਹੈ। ਪਹਿਲਾਂ ਪੁੱਤ ਚੱਕਿਆ ਨਰੈਣਾ ਛੇ ਸਾਲ ਦਾ, ਪੈਰਾਂ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਹਲੂ ਦੇ ਵਿੱਚ ਪਾਇਆ ਨਾ, ਪਚੀੜ ਦਿੱਤੇ ਪੈਰ, ਖੂਨ ਐ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਹਲੂ ਚੋਂ, ਐ ਲੱਤਾਂ ਫਸਾਤੀਆਂ, ਗੋਡਿਆਂ ਤੱਕ ਆਇਆ, ਰੋਕ ਦਿਓ। ਚੀਕਾਂ ਮਾਰੇ ਨਿੱਕਾ ਜਿਹਾ ਨਿਆਣਾ, ਗੋਡਿਆਂ ਤੱਕ ਆਇਆ, ਹੱਡੀਆਂ ਚੂਰ ਚੂਰ ਕਰਤੀਆਂ। ਕਹਿੰਦੇ ਅਜੇ ਵੀ ਬਚਾ ਲਾਂਗੇ, ਮੰਨ ਜਾ। ਮੋਤੀ ਰਾਮ ਕਹਿਣ ਲੱਗਾ ਨਹੀਂ ਹੁਣ ਨਹੀਂ। ਬਸ ਫਿਰ ਕੋਹਲੂ ਚੱਲਿਆ, ਪਹਿਲਾਂ ਪੁੱਤ ਅੱਖਾਂ ਸਾਹਮਣੇ। ਤੇ ਐਸੀ ਗੱਲ ਨਹੀਂ ਜਿੱਥੇ ਬੱਚਿਆਂ ਦਾ ਪਿਆਰ ਹੁੰਦਾ, ਮਾਂ ਦਾ ਕਿਤੇ ਥੋੜਾ ਪਿਆਰ ਹੈ। ਅੱਸੀ ਸਾਲ ਦੀ ਬੇਬੇ ਨੂੰ ਫਿਰ ਦੂਜੇ ਨੰਬਰ ਤੇ ਕੋਹਲੂ ਪੀੜਿਆ, ਫੇਰ ਘਰ ਵਾਲੀ ਨੂੰ, ਤੇ ਚੌਥੇ ਨੰਬਰ ਤੇ ਕਹਿਣ ਲੱਗੇ ਅਜੇ ਵੀ ਸਮਾਂ ਹੈ। ਉਹ ਕਹਿੰਦਾ ਲੋਕ ਨਿਆਣਿਆਂ ਲਈ ਜਿਉਂਦੇ ਐ, ਸਾਹਿਬਜ਼ਾਦੇ ਦੋ ਦਿਨ ਪਹਿਲਾਂ ਤੁਰ ਗਏ, ਮੇਰੇ ਵਾਲਾ ਤੁਸੀਂ ਆ ਤੋਰਤਾ, ਹੁਣ ਮੈਂ ਰਹਿ ਕੇ ਕੀ ਕਰਨਾ? ਕਹਿੰਦਾ ਕਰ ਲੋ ਜੋ ਕਰਨਾ। ਫੇਰ ਭਾਈ ਮੋਤੀ ਰਾਮ ਜੀ ਨੂੰ ਕੋਹਲੂ ਚ ਪੀੜ ਕੇ ਸ਼ਹੀਦ ਕੀਤਾ ਗਿਆ। ਚਾਰੇ ਜੀਆਂ ਨੇ ਘਰਦਿਆਂ ਨੇ ਕੀਮਤ ਦਿੱਤੀ, ਕੀਮਤ ਉਸ ਦੁੱਧ ਦੀ ਜੋ ਸਾਹਿਬਜ਼ਾਦਿਆਂ ਨੂੰ ਪਿਆਇਆ ਸੀ। ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਪਿਆਇਆ ਹੈ ਨਾ, ਤੇ ਮੋਤੀ ਰਾਮ ਨੇ ਪਿਆਇਆ, ਬਾਬਾ ਮੋਤੀ ਰਾਮ। ਕਿੰਨੇ ਕੁ ਸਿੱਖ ਅਸੀਂ ਯਾਦ ਕਰਦੇ ਆਂ ਵੀ ਧੰਨ ਬਾਬਾ ਮੋਤੀ ਰਾਮ, ਉਹ ਕਿੱਡੀ ਸੇਵਾ ਕਰ ਗਿਆ। ਪਰਸੋਂ ਬਾਬਾ ਬੁੱਢਾ ਜੀ ਦੀ ਗੱਲ ਸੁਣਾਈ ਸੀ। ਅੱਜ ਜ਼ਿਮੀਂਦਾਰ ਭਰਾ ਸਾਡੇ ਸਾਨੂੰ ਲੱਭਦਾ ਹੀ ਕੋਈ ਨਹੀਂ ਵੀ ਸਾਲ ਬਾਅਦ ਕਿਹਦਾ ਜਨਮ ਦਿਹਾੜਾ ਮਨਾ ਲਈਏ। ਭਗਤ ਧੰਨਾ ਜੀ, ਭਗਤ ਧੰਨਾ ਜੀ ਵਾਸਤੇ ਤਾਂ।